ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ Buta Kotli. ਤੇ ਅੱਜ ਦੀ ਵੀਡੀਓ 'ਚ ਆਪਾਂ ਪੰਜ ਚੀਜ਼ਾਂ ਲੈ ਕੇ ਆਏ ਆ ਬਾਈ। ਇੱਕ ਤਾਂ ਆਹ ਜੌਂਡੀਅਰ ਟਰੈਕਟਰ ਕਿਸੇ ਭਰਾ ਨੇ ਵੇਚਣਾ, ਤੇ ਦੂਜੇ ਨੰਬਰ ਤੇ ਫਾਰਮ ਸੱਠ ਟਰੈਕਟਰ ਵੇਚਣਾ ਕਿਸੇ ਨੇ, ਉਹ ਵੀ ਦੇਖ ਲਓ ਸਾਰੇ ਭਰਾ ਬਾਈ। ਤੇ ਤੀਜੇ ਨੰਬਰ ਤੇ ਆਈ ਟਵੰਟੀ ਗੱਡੀ ਕਿਸੇ ਨੇ ਪਾਈ ਆ, ਉਹ ਵੀ ਕਿਸੇ ਭਰਾ ਨੇ ਵੇਚਣੀ, ਆਈ ਟਵੰਟੀ ਤੀਜੇ ਨੰਬਰ ਤੇ ਆ, ਤੇ ਉਹ ਵੀ ਗੱਡੀ ਬਈ ਸਾਰੇ ਭਰਾ ਦੇਖ ਲਿਓ। ਤੇ ਚੌਥੇ ਨੰਬਰ ਤੇ ਚੁੰਜੂ ਪਾਇਆ ਕਿਸੇ ਨੇ, ਚੁੰਜੂ ਵੇਚਣੇ ਆ, ਉਹ ਬਈ ਸਾਡੇ ਪਿੰਡ ਦੇ ਆ ਬਾਈ, ਉਹਨਾਂ ਨੇ ਚੁੰਜੂ ਰਾਜਸਥਾਨ ਦੇ ਚੁੰਜੂ ਵੇਚਣੇ ਆ, ਤੇ ਉਹ ਵੀ ਚੌਥੇ ਨੰਬਰ ਤੇ ਭਾਈ ਸਾਰੇ ਭਰਾ ਵੇਖ ਲਿਓ ਵੀਡੀਓ 'ਚੋਂ। ਤੇ ਪੰਜਵੇਂ ਨੰਬਰ ਤੇ ਤਲਵੰਡੀ ਦੀਆਂ ਅਠਾਰਾਂ ਤਵੀਆਂ ਬਾਈ, ਜਮਾਂ ਹੀ ਨਵੀਆਂ ਤਵੀਆਂ, ਉਹ ਕਿਸੇ ਭਰਾ ਨੇ ਵੇਚਣੀਆਂ, ਤੇ ਉਹ ਵੀ ਸਾਰੇ ਭਰਾ ਦੇਖ ਲਿਓ ਬਾਈ। ਤੇ ਅੱਜ ਦੀ ਵੀਡੀਓ ਪੰਜ ਚੀਜ਼ਾਂ ਤੇ ਪੰਜੇ ਦੇਖ ਲਿਓ। ਤੇ ਆਹ ਜੌਂਡੀਅਰ ਟਰੈਕਟਰ ਆ ਬਾਈ ਜਿਹੜਾ, ਇਹ ਪੰਜਾਹ ਪੰਜਾਹ ਡੀ ਤੇ ਵੀ ਸੱਤ ਤੇ ਦੋ ਹਜ਼ਾਰ ਵੀਹ ਮਾਡਲ ਆ ਬਾਈ। ਤੇ ਬਾਈ ਦਾ ਨਾਂ ਸੁੱਚਾ ਤੇ ਪਿੰਡ ਮੱਲਣ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਪਿੰਡ ਜਿਹੜਾ ਬਾਈ ਮੱਲਣ, ਇਹ ਦੋਦਾ ਕੌਣੀ ਕੋਲੇ ਪਿੰਡ ਆ ਬਾਈ, ਉੱਥੇ ਟਰੈਕਟਰ ਬਾਈ ਦੇ ਘਰੇ ਖੜਾ। ਤੇ ਬਾਈ ਬਾਈ ਕੋਈ ਵਪਾਰੀ ਨਹੀਂ, ਤੇ ਬਾਈ ਦਾ ਵੈਸੇ ਨਵਾਂ ਕਢਾਇਆ ਸੀ ਬਾਈ ਦੇ ਨਾਂ ਤੇ ਪੰਜਾਬ ਨੰਬਰ ਆ, ਤੇ ਬਾਈ ਦੇ ਨਾਂ ਟਰੈਕਟਰ। ਤੇ ਬਾਈ ਨੇ ਲਿਆ ਸੀ, ਗੱਠਾਂ ਦਾ ਕੰਮ ਚਲਾਇਆ ਸੀਗਾ, ਤੇ ਉਹ ਪਿੱਛੇ ਉਹ ਜਿਹੜਾ ਲੈਣਾ ਬਣਾਉਂਦੇ ਆ ਰੈਕ, ਰੈਕ ਮਾਰਨ ਤੇ ਟਰੈਕਟਰ ਚੱਲਿਆ ਬਾਈ। ਤੇ ਵਾਹਣ ਵੀ ਬਾਈ ਠੇਕੇ ਤੇ ਲਾਉਂਦਾ ਆਪਦਾ, ਤੇ ਜਮਾਂ ਹੀ ਨਵਾਂ ਹੀ ਟਰੈਕਟਰ ਆ ਬਾਈ। ਤੇ ਬਾਈ ਨੇ ਟਰੈਕਟਰ ਵੇਚਣਾ, ਤੇ ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਜਮਾਂ ਨਵਿਆਂ ਵਰਗਾ ਟਰੈਕਟਰ ਪਿਆ ਬਾਈ ਆਹ ਜੌਂਡੀਅਰ। ਤੇ ਬਾਈ ਨੂੰ ਬਾਈ ਲਾ ਲਿਓ ਫੋਨ। ਤੇ ਸੱਤਰ ਪਝੱਤਰ ਪੈਸੇ ਟਾਇਰ ਆ ਬਾਈ ਰੀਨਲ, ਆਹ ਚੀਜ਼ ਆ ਬਾਈ ਸਾਰੇ ਵੇਖ ਲਓ ਬਾਈ। ਤੇ ਪਹਿਲੇ ਹੀ ਨਾਂ ਟਰੈਕਟਰ ਬਾਈ ਦਾ, ਤੇ ਛੱਬੀ ਸੌ ਘੰਟਾ ਰੀਨਲ ਚੱਲਿਆ। ਤੇ ਬਾਈ ਕਹਿੰਦਾ ਕਿਸੇ ਨੂੰ ਵੀ ਮੇਰਾ ਭਰਾ ਟਰੈਕਟਰ ਆ ਗਿਆ ਹੋਇਆ ਫਿੱਟ, ਤੇ ਪੰਜ ਲੱਖ ਤੇ ਨੱਬੇ ਹਜ਼ਾਰ ਦਾ ਮੈਂ ਟਰੈਕਟਰ ਦੇ ਦੂੰਗਾ ਬਾਈ ਜੌਂਡੀਅਰ ਪੰਜਾਹ ਪੰਜਾਹ। ਆਹ ਦੇਖ ਲਓ ਵੀ ਸਾਰੇ ਭਰਾ, ਕਿਸੇ ਨੇ ਵੀ ਲੈਣਾ ਹੋਵੇ ਟਰੈਕਟਰ ਤੇ ਬਾਈ ਨੂੰ ਬਈ ਲਾ ਲਿਓ ਫੋਨ। ਆਹ ਚੀਜ਼ ਆ ਬਈ ਜੌਂਡੀਅਰ ਪੰਜਾਹ ਪੰਜਾਹ, ਤੇ ਬਹੁਤ ਸੋਹਣਾ ਟਰੈਕਟਰ ਆ, ਨਵਿਆਂ ਵਰਗਾ ਪਿਆ। ਕਈ ਭਰਾ ਕਹਿੰਦੇ ਵੀ ਟਰੈਕਟਰ ਨਵਿਆਂ ਵਰਗਾ ਲੈਣਾ ਤੇ ਉੱਚਾ ਮਾਡਲ ਲੈਣਾ, ਤੇ ਆਹ ਖੜਾ ਵੀ ਪਿੰਡ ਮੱਲਣ ਦੇ ਵਿੱਚ ਉੱਚਾ ਮਾਡਲ ਜੌਂਡੀਅਰ ਪੰਜਾਹ ਪੰਜਾਹ, ਕਿਸੇ ਭਰਾ ਨੇ ਵੀ ਲੈਣਾ ਹੋਵੇ ਤੇ ਬਾਈ ਦਾ ਬਾਈ ਥੱਲੇ ਨੰਬਰ ਆ, ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਤੇ ਇਦੂ ਪਿੱਛੇ ਇੱਕ ਫਾਰਮ ਸੱਠ ਆ ਬਈ ਟਰੈਕਟਰ, ਉਹ ਵੀ ਬਹੁਤ ਸੋਹਣਾ, ਤੇ ਉਹ ਵੀ ਸਾਰੇ ਭਰਾ ਦੇਖ ਲਓ। ਤੇ ਇਦੂ ਬਾਅਦ ਹੁਣ ਆਪਾਂ ਫਾਰਮ ਸੱਠ ਆ ਬਾਈ, ਫਾਰਮ ਸੱਠ ਟਰੈਕਟਰ ਜਿਹੜਾ, ਤੇ ਬਾਈ ਦਾ ਨਾਂ ਨਵਦੀਪ ਤੇ ਪਿੰਡ ਠੱਠੀ ਭਾਈ ਤੇ ਜ਼ਿਲ੍ਹਾ ਮੋਗਾ, ਤੇ ਪਿੰਡ ਬਈ ਠੱਠੀ ਭਾਈ ਖੜਾ ਫਾਰਮ ਸੱਠ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ, ਪੰਜਾਬ ਨੰਬਰ ਆ ਤੇ ਦੋ ਹਜ਼ਾਰ ਚਾਰ ਮਾਡਲ ਆ, ਤੇ ਮੂਹਰਲੇ ਟਾਇਰ ਬਈ ਜਮਾਂ ਨਵੇਂ ਆ, ਤੇ ਪਿਛਲੇ ਪੰਤਾਲੀ ਕੁ ਪੈਸੇ ਆ। ਤੇ ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਆ, ਤੇ ਪਾਵਰ ਸਟੀਅਰਿੰਗ ਆ ਟਰੈਕਟਰ। ਆ ਚੀਜ਼ ਆ ਬਈ ਫਾਰਮ ਸੱਠ। ਤੇ ਬਾਈ ਦਾ ਕਿਸੇ ਨੂੰ ਟਰੈਕਟਰ ਆ ਗਿਆ ਹੋਇਆ ਫਿੱਟ, ਤੇ ਥੱਲੇ ਬਾਈ ਦਾ ਨੰਬਰ ਆ, ਤੇ ਉੱਪਰਲਾ ਨੰਬਰ ਮੇਰਾ ਹੁੰਦਾ ਬਾਈ। ਕੋਈ ਵੀ ਵੀਡੀਓ ਪਾਉਣੇ ਆਪਾਂ ਤੇ ਉੱਪਰ ਨੰਬਰ ਮੇਰਾ ਹੁੰਦਾ ਤੇ ਥੱਲੇ ਨੰਬਰ ਬਈ ਮਸ਼ੀਨਰੀ ਵਾਲੇ ਬਾਈ ਦਾ ਹੁੰਦਾ। ਤੇ ਉੱਪਰ ਨੰਬਰ ਮੈਂ ਤਾਂ ਦਿੰਦਾ ਵੀ ਕਿਸੇ ਨੇ ਵੀ ਕੋਈ ਵੀ ਤਰ੍ਹਾਂ ਦੀ ਮਸ਼ੀਨਰੀ ਬਾਈ ਵੇਚਣੀ ਆ ਤੇ ਮੈਨੂੰ ਬਈ ਆਪਦੀਆਂ ਫੋਟੋਆਂ ਤੇ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ, ਤੇ ਮੈਂ ਫ੍ਰੀ ਦੱਸਦਾ ਬਾਈ ਆਪਦੇ ਚੈਨਲ ਤੇ, ਜਿਵੇਂ ਆ ਬਾਈ ਦਾ ਟਰੈਕਟਰ ਦੱਸੀ ਜਾਂਦਾ। ਕਿਸੇ ਨੇ ਵੀ ਕੋਈ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਆ ਤੇ ਮੈਨੂੰ ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਉਹਦੀਆਂ ਫੋਟੋਆਂ, ਸਾਰਾ ਆਪਦਾ ਐਡਰੈਸ ਬਾਈ, ਪਿੰਡ, ਜ਼ਿਲ੍ਹਾ, ਕੀ ਨਾਂ, ਕਿਹੜੀ ਚੀਜ਼ ਮਾਡਲ ਆ, ਕਿੰਨੇ ਦੀ ਵੇਚਣੀ ਆ, ਸਾਰਾ ਲਿਖ ਕੇ ਭੇਜ ਦਿਆ ਕਰੋ ਬਾਈ। ਜਿਵੇਂ ਆ ਬਾਈ ਦਾ ਟਰੈਕਟਰ ਦੱਸੀ ਆ ਨਾ ਫਾਰਮ ਸੱਠ ਮੈਂ, ਤੇ ਐਂ ਬਈ ਤੁਹਾਡੀ ਮਸ਼ੀਨਰੀ ਦੱਸ ਦੂੰਗਾ ਕਿ ਕਿਸੇ ਨੇ ਭਰਾ ਨੇ ਕੋਈ ਮਸ਼ੀਨਰੀ ਵੇਚਣੀ ਆ ਖੇਤੀਬਾੜੀ ਦੀ। ਤੇ ਆਹਾ ਬਾਈ ਫਾਰਮ ਸੱਠ ਟਰੈਕਟਰ ਬਾਈ ਦਾ, ਬਾਈ ਠੱਠੀ ਭਾਈ ਦਾ, ਠੱਠੀ ਭਾਈ ਖੜਾ ਬਾਈ ਦੇ ਘਰੇ ਬਾਈ, ਬਹੁਤ ਸੋਹਣਾ ਟਰੈਕਟਰ ਆ। ਕਿਸੇ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ, ਤੇ ਬਾਈ ਕਹਿੰਦਾ ਦੋ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਮੈਂ ਦੇ ਦੂੰਗਾ ਬਾਈ। ਫਾਰਮ ਫਾਰਮ ਸੱਠ ਟਰੈਕਟਰ ਆਹ ਚੀਜ਼ ਆ ਬਾਈ, ਦੋ ਹਜ਼ਾਰ ਚਾਰ ਮਾਡਲ ਆ, ਪੰਜਾਬ ਨੰਬਰ ਆ ਤੇ ਪਾਵਰ ਸਟੀਅਰਿੰਗ ਆ। ਆਹ ਚੀਜ਼ ਆ ਬਈ, ਕਿਸੇ ਵੀ ਭਰਾ ਨੂੰ ਆ ਗਿਆ ਹੋਇਆ ਫਿੱਟ ਤੇ ਬਾਈ ਨੂੰ ਲਾ ਲਿਓ ਬਾਈ ਫੋਨ, ਥੱਲੇ ਬਾਈ ਦਾ ਨੰਬਰ ਆ। ਇਹ ਤੋਂ ਪਿੱਛੇ ਇੱਕ ਆਈ ਟਵੰਟੀ ਗੱਡੀ ਆ ਬਾਈ, ਉਹ ਵੀ ਸਾਰੇ ਭਰਾ ਦੇਖ ਲਓ ਬਾਈ। ਆ ਬਾਈ ਆਈ ਟਵੰਟੀ ਗੱਡੀ ਖੜੀ ਹੈ ਜਿਹੜੀ, ਇਹ ਪਿੰਡ ਘੱਲ ਖੁਰਦ ਤੇ ਜ਼ਿਲ੍ਹਾ ਫਿਰੋਜ਼ਪੁਰ। ਤੇ ਜਿਹੜਾ ਘੱਲ ਖੁਰਦ ਪਿੰਡ ਆ ਬਾਈ, ਇਹ ਤਲਵੰਡੀ ਭਾਈ ਦੇ ਕੋਲੇ ਪਿੰਡ ਆ ਬਾਈ, ਉੱਥੇ ਖੜੀ ਆ। ਕਿਸੇ ਵੀ ਭਰਾ ਨੇ ਆਈ ਟਵੰਟੀ ਗੱਡੀ ਲੈਣੀ ਹੋਵੇ ਤੇ ਪਿੰਡ ਬਾਈ ਘੱਲ ਖੁਰਦ ਖੜੀ ਆ। ਆਹ ਚੀਜ਼ ਆ ਬਾਈ ਆਈ ਟਵੰਟੀ, ਇੱਕ ਲੱਖ ਤੇ ਸਤਾਹਠ ਹਜ਼ਾਰ ਇਹ ਨਾਲ ਚੱਲੀ ਆ ਤੇ ਪਹਿਲੇ ਹੀ ਨਾਂ ਨਗਦ ਕੈਸ਼ ਦੀ ਤੇ ਚਾਰੇ ਟਾਇਰ ਨਵੇਂ ਆ ਬਾਈ ਗੱਡੀ ਦੇ। ਆਹ ਚੀਜ਼ ਆ ਬਾਈ। ਤੇ ਬਾਈ ਦਾ ਗੱਡੀ ਵਾਲੇ ਦਾ ਨੰਬਰ ਥੱਲੇ ਆ ਤੇ ਉੱਪਰ ਨੰਬਰ ਵੀ ਮੇਰਾ ਹੁੰਦਾ। ਕਿਸੇ ਨੇ ਵੀ ਕੋਈ ਖੇਤੀਬਾੜੀ ਦਾ ਸੰਦ ਵੇਚਣਾ ਤੇ ਉੱਪਰਲੇ ਨੰਬਰ ਤੇ ਬਈ ਮੈਨੂੰ ਭੇਜ ਦਿਓ। ਤੇ ਜੇ ਕੋਈ ਵੀ ਤਰ੍ਹਾਂ ਦੀ ਗੱਡੀ ਦੀ ਨੌਲੇਜ ਲੈਣੀ ਆ, ਬਾਈ ਨੇ ਜਿੰਨਾ ਕੁ ਆਪਾਂ ਨੂੰ ਲਿਖਿਆ ਸੀ ਤੇ ਆਪਾਂ ਉਹਨਾਂ ਗੱਡੀ ਬਾਰੇ ਬੋਲਤਾ। ਕੋਈ ਵੀ ਗੱਡੀ ਦੀ ਨੌਲੇਜ ਲੈਣੀ ਤੇ ਬਾਈ ਦਾ ਨੰਬਰ ਥੱਲੇ ਆ। ਤੇ ਜੇ ਗੱਡੀ ਦਾ ਰੇਟ ਰੂਟ ਪੁੱਛਣਾ ਤੇ ਬਾਈ ਕਹਿੰਦਾ ਤਿੰਨ ਲੱਖ ਤੇ ਪੱਚੀ ਹਜ਼ਾਰ ਦੀ ਗੱਡੀ ਮੈਂ ਦੇ ਦੂੰਗਾ ਬਾਈ। ਆਹ ਗੱਡੀ ਆ ਬਾਈ, ਦੋ ਹਜ਼ਾਰ ਤੇਰਾਂ ਮਾਡਲ ਆ ਤੇ ਚੌਦਾਂ ਚ ਕਾਪੀ ਬਣੀ ਆ। ਆਹ ਚੀਜ਼ ਆ ਬਈ ਆਈ ਆਈ ਟਵੰਟੀ ਗੱਡੀ। ਕਿਸੇ ਵੀ ਭਰਾ ਨੇ ਆਈ ਟਵੰਟੀ ਗੱਡੀ ਲੈਣੀ ਹੋਵੇ ਤੇ ਪਿੰਡ ਘੱਲ ਖੁਰਦ ਖੜੀ ਆ ਬਾਈ। ਆਹ ਚੀਜ਼ ਆ ਬਾਈ, ਘੱਲ ਖੁਰਦ ਪਿੰਡ ਆ ਜਿਹੜਾ ਉਹ ਮੁੱਦਕੀ ਕੋਲੇ, ਮੁੱਦਕੀ ਦੇ ਕੋਲੇ ਤੇ ਭਾਈ ਤਲਵੰਡੀ ਦੇ ਕੋਲੇ ਆ ਬਾਈ। ਉੱਥੇ ਗੱਡੀ ਖੜੀ ਆ ਬਾਈ ਦੇ ਘਰੇ ਬਾਈ। ਆਹ ਚੀਜ਼ ਆ ਆਈ ਟਵੰਟੀ ਗੱਡੀ। ਕਿਸੇ ਵੀ ਭਰਾ ਨੇ ਗੱਡੀ ਲੈਣੀ ਹੋਵੇ ਤੇ ਬਾਈ ਦਾ ਨੰਬਰ ਥੱਲੇ ਆ ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਆਹ ਚੀਜ਼ ਆ ਬਾਈ ਗੱਡੀ ਬਾਈ ਦੀ ਆਈ ਟਵੰਟੀ।
ਆ ਬਾਈ ਕਿਸੇ ਬਾਈ ਨੇ ਚੁੰਝੂ ਵੇਚਣੇ ਆ। ਆਹ ਚੀਜ਼ ਆ ਚੁੰਝੂ ਬਾਈ, ਪੁਰਾਣੇ ਚੁੰਝੂ ਤੇ ਰਾਜਸਥਾਨ ਦੇ ਬਣੇ ਆ। ਆ ਉੱਪਰ ਸਪਲਾਂ ਪਈਆਂ, ਰਾਜਸਥਾਨ ਦੇ ਬਣੇ ਆ ਬਾਈ, ਮਾਲਾ ਰਾਮਪੁਰਾ ਦੇ। ਤੇ ਮਾਲਾ ਰਾਮਪੁਰਾ ਜਿਹੜਾ ਸੰਗਰੀਏ ਕੋਲੇ ਪੈਂਦਾ ਤੇ ਜ਼ਿਲ੍ਹਾ ਹਨੂਮਾਨਗੜ੍ਹ, ਉੱਥੋਂ ਦੇ ਬਾਈ ਚੁੰਝੂ ਬਣੇ ਆ ਆਹ ਕਿਸੇ ਬਾਈ ਦੇ। ਤੇ ਆ ਬਾਈ ਕਹਿੰਦੇ ਚੁੰਝੂ ਵੇਚਣੇ ਆ। ਤੇ ਹਰਭਜਨ ਸਿੰਘ ਬਾਈ ਦਾ ਨਾਂ, ਪਿੰਡ ਕੋਟਲੀ ਅਬਲੂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਕੋਟਲੀ ਪਈ ਚੁੰਝੂ ਪਏ ਆ ਆਹ। ਕਿਸੇ ਵੀ ਭਰਾ ਨੇ ਚੁੰਝੂ ਲੈਣੇ ਹੋਣ ਰਾਜਸਥਾਨ ਦੇ, ਆਹ ਚੀਜ਼ ਆ ਬਾਈ, ਰਾਜਸਥਾਨ ਦੇ ਚੁੰਝੂ ਆ। ਆਹ ਚੀਜ਼ ਆ ਬਈ ਚੁੰਝੂ। ਕਿਸੇ ਵੀ ਭਰਾ ਨੇ ਚੁੰਝੂ ਲੈਣੇ ਹੋਣ, ਮਾਲਾ ਰਾਮਪੁਰਾ ਦੇ ਬਣੇ ਆ ਬਾਈ ਚੁੰਝੂ, ਜ਼ਿਲ੍ਹਾ ਹਨੂਮਾਨਗੜ੍ਹ ਤੇ ਸੰਗਰੀਏ ਕੋਲੇ ਪਿੰਡ ਪੈਂਦਾ ਏ, ਉੱਥੋਂ ਦੇ ਬਣੇ ਆ ਬਾਈ। ਤੇ ਆ ਜਿਹਦੇ ਘਰੇ ਪਏ ਆ ਬਾਈ ਕੋਟਲੀ ਅਬਲੂ, ਤੇ ਬਾਈ ਦਾ ਨਾਂ ਹਰਭਜਨ ਸਿੰਘ ਆ ਤੇ ਥੱਲੇ ਬਾਈ ਦਾ ਫੋਨ ਨੰਬਰ ਆ। ਕਿਸੇ ਨੇ ਵੀ ਚੁੰਝੂ ਲੈਣੇ ਹੋਣ ਪੁਰਾਣੇ ਆਹ, ਤੇ ਬਾਈ ਕਹਿੰਦਾ ਪੱਚੀ ਹਜ਼ਾਰ ਦੇ ਮੈਂ ਚੁੰਝੂ ਦੇ ਦੂੰਗਾ ਬਾਈ। ਆਹ ਚੀਜ਼ ਆ ਬਾਈ ਚੁੰਝੂ ਬਾਈ ਦੇ, ਤੇ ਸੱਬਲਾਂ ਉੱਤੇ ਪਈਆਂ, ਆਹ ਦੇਖ ਲਓ। ਆਹ ਚੁੰਝੂ ਆ ਵੀ ਪੁਰਾਣੇ, ਸੰਗਰੀਏ ਕੋਲੇ ਪਿੰਡ ਆ, ਉੱਥੋਂ ਦੇ ਬਣੇ ਆ ਬਾਈ, ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ ਤੇ ਉੱਥੋਂ ਦੇ ਬਣੇ ਆ, ਰਾਜਸਥਾਨ ਦੇ ਵਿੱਚ ਚੁੰਝੂ ਆ। ਆਹ ਚੀਜ਼ ਆ ਬਈ ਚੁੰਝੂ, ਸਾਰੇ ਭਰਾ ਵੇਖ ਲਓ। ਕਿਸੇ ਨੇ ਵੀ ਚੁੰਝੂ ਬਾਈ ਦੇ ਲੈਣੇ ਹੋਣ ਤੇ ਬਾਈ ਕਹਿੰਦਾ ਪੱਚੀ ਹਜ਼ਾਰ ਦੇ ਮੈਂ ਚੁੰਝੂ ਦੇ ਦੂੰਗਾ। ਆਹ ਚੀਜ਼ ਆ ਬਈ ਚੁੰਝੂ, ਤੇ ਕਿਸੇ ਨੂੰ ਚੁੰਝੂ ਬਾਈ ਦੇ ਆ ਗਏ ਹੋਏ ਫਿੱਟ, ਤੇ ਥੱਲੇ ਬਾਈ ਦਾ ਮੋਬਾਈਲ ਨੰਬਰ ਆ ਤੇ ਲਾ ਲਓ ਬਾਈ ਫੋਨ।
ਆ ਬਾਈ ਜੀ ਤਵੀਆਂ ਅਠਾਰਾਂ ਤਵੀਆਂ ਪਿੰਡ ਘੱਲ ਖੁਰਦ ਖੜੀਆਂ, ਤੇ ਬਾਈ ਨੇ ਟਰੈਕਟਰ ਲੈ ਲਿਆ ਵੱਡਾ ਫੋਰ ਬਾਈ ਫੋਰ, ਤੇ ਬਾਈ ਕਹਿੰਦਾ ਮੈਂ ਵੱਡੀਆਂ ਤਵੀਆਂ ਲਿਆਉਣੀਆਂ, ਤੇ ਆ ਬਾਈ ਮੈਂ ਨਵੀਆਂ ਤਵੀਆਂ ਜਮਾਂ ਹੀ ਵੇਚਣੀਆਂ। ਇਹ ਹੁਣੇ ਬਣਾਈਆਂ ਸੀ, ਦੋ ਹਜ਼ਾਰ ਪੱਚੀ ਮਾਡਲ ਆ, ਤੇ ਬਾਈ ਨੇ ਆਹ ਕਣਕ ਵਾਲਾ ਵਾਢੀ ਵਾਹਿਆ ਤੀਹ ਕੁ ਕਿੱਲਿਆਂ ਦਾ, ਤੇ ਬਾਈ ਕਹਿੰਦਾ ਮੈਂ ਹੁਣ ਟਰੈਕਟਰ ਲੈ ਲਿਆ ਫੋਰ ਬਾਈ ਫੋਰ ਵੱਡਾ, ਤੇ ਮੈਂ ਬਾਈ ਵੱਡੀਆਂ ਤਵੀਆਂ ਲੈਣੀਆਂ, ਤੇ ਆਹ ਮੈਂ ਤਵੀਆਂ ਬਾਈ ਵੇਚਣੀਆਂ। ਆਹ ਦੇਖ ਲਓ ਬਾਈ ਤਵੀਆਂ ਤਲਵੰਡੀ ਭਾਈ ਦੀਆਂ ਬਣੀਆਂ, ਤੇ ਕਿਸੇ ਵੀ ਭਰਾ ਨੇ ਬਾਈ ਤਵੀਆਂ ਲੈਣੀਆਂ ਹੋਣ ਤੇ ਬਾਈ ਦਾ ਥੱਲੇ ਨੰਬਰ ਆ ਤਵੀਆਂ ਵਾਲੇ ਦਾ, ਤੇ ਬਾਈ ਨੂੰ ਬਾਈ ਲਾ ਲਿਓ ਫੋਨ। ਆਹ ਚੀਜ਼ ਆ ਬਾਈ ਜਮਾਂ ਹੀ ਨਵੀਆਂ ਤਵੀਆਂ ਬਾਈ ਦੀਆਂ, ਤੇ ਬਾਈ ਦਾ ਥੱਲੇ ਨੰਬਰ ਆ, ਤੇ ਉੱਪਰ ਨੰਬਰ ਬਾਈ ਮੇਰਾ ਹੁੰਦਾ। ਕਿਸੇ ਨੇ ਵੀ ਕੋਈ ਖੇਤੀਬਾੜੀ ਦਾ ਸੰਦ ਵੇਚਣਾ ਤੇ ਉਹ ਮੈਨੂੰ ਉੱਪਰਲੇ ਨੰਬਰ ਤੇ ਉਹ ਵੀਡੀਓ ਬਣਾ ਕੇ ਭੇਜ ਦਿਆ ਕਰੇ, ਫੋਟੋਆਂ ਭੇਜ ਦਿਆ ਕਰੋ, ਆਪਦਾ ਸਾਰਾ ਐਡਰੈਸ ਲਿਖ ਦਿਆ ਕਰੋ ਬਾਈ, ਪਿੰਡ, ਜ਼ਿਲ੍ਹਾ, ਕਿਹੜੀ ਚੀਜ਼ ਆ, ਕਿਹੜਾ ਮਾਡਲ ਆ, ਕਿੰਨੇ ਪੈਸੇ ਲੈਣੇ ਆ, ਉਹ ਬਾਈ ਸਾਰਾ ਲਿਖ ਕੇ ਭੇਜ ਦਿਆ ਕਰੋ ਤੇ ਆਪਣੇ WhatsApp ਕਰ ਦਿਆ ਕਰੋ। ਤੇ ਮੈਂ ਜਿਵੇਂ ਆ ਬਾਈ ਦੀਆਂ ਤਵੀਆਂ ਦੱਸੀ ਜਾਂਦਾ, ਤੇ ਐਂ ਤੁਹਾਡੀ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਕਿਸੇ ਵੀ ਭਰਾ ਨੇ ਵੇਚਣੀ ਆ, ਉਹ ਮੈਂ ਫ੍ਰੀ ਦੱਸਦਾ ਬਈ ਆਪਦੇ ਚੈਨਲ ਤੇ, ਕੋਈ ਵੀ ਭਰਾ ਆਪਾਂ ਨੂੰ ਪਾ ਦਿਆ ਕਰੋ। ਮਸ਼ੀਨਰੀ ਕਿਸੇ ਨੇ ਵੇਚਣੀ ਆ, ਉਹ ਮੈਂ ਫ੍ਰੀ ਆਪਦੇ ਚੈਨਲ ਤੇ ਦੱਸਦਾ, ਜਿਵੇਂ ਆ ਬਾਈ ਦੀਆਂ ਤਵੀਆਂ ਦੱਸੀ ਜਾਂਦਾ। ਤੇ ਆਹ ਤਵੀਆਂ ਬਈ ਬਾਈ ਦੀਆਂ ਅਠਾਰਾਂ ਕਿਸੇ ਵੀ ਬਾਈ ਨੂੰ ਆ ਗਈਆਂ ਹੋਈਆਂ ਫਿੱਟ, ਤੇ ਬਾਈ ਕਹਿੰਦਾ ਪਚਾਸੀ ਹਜ਼ਾਰ ਦੀਆਂ ਮੈਂ ਤਵੀਆਂ ਬਾਈ ਦੇ ਦੂੰਗਾ। ਆਹ ਚੀਜ਼ ਆ ਬਈ ਤਵੀਆਂ ਤਲਵੰਡੀ ਭਾਈ ਦੀਆਂ ਬਣੀਆਂ ਅਠਾਰਾਂ ਤਵੀਆਂ, ਕਿਸੇ ਵੀ ਭਰਾ ਨੇ ਲੈਣੀਆਂ ਹੋਣ ਤੇ ਬਾਈ ਦਾ ਨੰਬਰ ਥੱਲੇ ਆ ਬਾਈ, ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਆਹ ਚੀਜ਼ ਆ ਵੀ ਤਵੀਆਂ ਜਮਾਂ ਹੀ ਨਵੀਆਂ ਬਾਈ, ਮੈਨੂੰ ਤਾਂ ਸੋਹਣੀਆਂ ਲੱਗੀਆਂ, ਤੇ ਬਾਕੀ ਬਾਈ ਤੁਸੀਂ ਵੇਖ ਲਓ। ਬਾਈ ਦਾ ਰੇਟ ਪਚਾਸੀ ਹਜ਼ਾਰ ਆ, ਬਾਈ ਕਹਿੰਦਾ ਪਚਾਸੀ ਹਜ਼ਾਰ ਚ ਮੈਂ ਤਵੀਆਂ ਦੇਊਂਗਾ। ਆਹ ਚੀਜ਼ ਆ ਬਈ ਤਵੀਆਂ ਨਵੀਆਂ ਬਣੀਆਂ ਜਮਾਂ ਹੀ, ਤੇ ਸਾਰੇ ਭਰਾ ਦੇਖ ਲਓ ਬਾਈ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਪੰਜ ਸੀ ਬਾਈ, ਤੇ ਆਪਾਂ ਪੰਜੇ ਵੀਡੀਓ ਦਿਖਾ ਦੀਆਂ, ਤੇ ਕੱਲ ਨੂੰ ਬਾਈ ਨਵੀਆਂ ਵੀਡੀਓ ਖੇਤੀਬਾੜੀ ਦੇ ਸੰਦਾਂ ਤੇ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।